ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੇ ਨਜ਼ਦੀਕੀ ਪਿੰਡ ਭੀਣ ਵਿਖੇ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਦੀ ਵਿਸ਼ੇਸ਼ ਮੀਟਿੰਗ ਸਿੱਧੂ ਜਠੇਰੇ ਵਿਖੇ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਇਸ ਦਰਬਾਰ ਦੇ ਸੇਵਾਦਾਰ ਸਤਨਾਮ ਸਿੰਘ ਕਮਲ ਸਿੱਧੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਇੱਕੀ ਅਤੇ ਬਾਈ ਅਕਤੂਬਰ ਨੂੰ ਦੀਵਾਲੀ ਵਿਸ਼ਵਕਰਮਾ ਦਿਵਸ ਮਨਾਇਆ ਜਾਵੇਗਾ ਅਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਦੀਵਾਲੀ ਇੱਕੀ ਅਕਤੂਬਰ ਨੂੰ ਮਨਾਈ ਜਾਵੇਗੀ ਅਤੇ ਬਾਈ ਅਕਤੂਬਰ ਨੂੰ ਵਿਸ਼ਵਕਰਮਾ ਦਿਵਸ ਮਨਾਇਆ ਜਾਵੇਗਾ। ਸਮੂਹ ਸੰਗਤ ਹੁੰਮ ਹੁਮਾ ਕੇ ਪਹੁੰਚੋ ਤੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਅਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਦਰਬਾਰ ਹਰ ਰੋਜ਼ ਖੁੱਲ੍ਹਾ ਰਹਿੰਦਾ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਜੈਕਾਰਾ ਸਿੱਧੂ ਬਾਬਾ ਜੀ ਦਾ। ਹਾਂਜੀ, ਅਸੀਂ ਸਿੱਧੂ ਜਠੇਰੇ ਪਿੰਡ ਭੀਣ ਤੋਂ ਸੇਵਾਦਾਰ ਜੀ। ਸਾਰੀਆਂ ਸੰਗਤਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਦੀਵਾਲੀ ਦਾ ਸ਼ੁਭ ਅਵਸਰ ਹੈ ਜੀ। ਇੱਕੀ ਤਰੀਕ ਦੀ ਆਪਾਂ ਦੀਵਾਲੀ ਮਨਾਉਣੀ ਹੈ ਜੀ ਬਾਬਿਆਂ ਦੇ ਇੱਥੇ, ਇੱਕੀ ਸਤੰਬਰ ਦੀ ਜੀ, ਦਿਨ ਮੰਗਲਵਾਰ, ਅਤੇ ਬਾਬੇ ਵਿਸ਼ਵਕਰਮਾ ਜੀ ਦਾ ਦਿਹਾੜਾ ਮਨਾਉਣਾ ਜੀ ਆਪਾਂ ਬੁੱਧਵਾਰ ਨੂੰ ਬਾਈ ਤਰੀਕ ਜੀ। ਇੱਕੀ ਅਤੇ ਬਾਈ ਤਰੀਕ ਦਾ ਆਪਾਂ ਦੋ ਦਿਨ ਦਾ ਬਾਬਿਆਂ ਦੇ ਪ੍ਰੋਗਰਾਮ ਆਪਾਂ ਇਹ ਮਨਾਉਣੇ ਆ ਜੀ, ਅਤੇ ਸਾਰੀਆਂ ਸੰਗਤਾਂ ਨੂੰ ਇਹ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਤੇ ਇੱਕੀ ਤਰੀਕ ਨੂੰ ਵੀ ਜ਼ਰੂਰ ਪਹੁੰਚੋ ਜੀ ਇੱਥੇ ਬਾਬਿਆਂ ਦੇ ਦਰਬਾਰ 'ਤੇ, ਆਣ ਕੇ ਮੱਥਾ ਟੇਕੋ, ਬਾਬਿਆਂ ਦਾ ਲੰਗਰ ਵੀ ਛਕੋ ਜੀ। ਸਾਰੀਆਂ ਸੰਗਤਾਂ ਨਾਲ ਰਲ ਮਿਲ ਕੇ ਸੇਵਾ ਵੀ ਕਰਾਓ ਅਤੇ ਬਾਬਿਆਂ ਦਾ ਆਸ਼ੀਰਵਾਦ ਵੀ ਲਓ ਜੀ। ਅਸੀਂ ਸਾਰੀ ਸੰਗਤ ਨੂੰ, ਜਿੰਨੇ ਵੀ ਦੇਸਾਂ ਪ੍ਰਦੇਸਾਂ ਵਿੱਚ ਐਨ ਆਰ ਆਈ ਸਾਡੇ ਭੈਣ ਭਰਾ ਵਸਦੇ ਆ, ਅਸੀਂ ਸਾਰਿਆਂ ਨੂੰ ਇਸ ਸ਼ੁਭ ਅਵਸਰ ਦੀਆਂ ਵਧਾਈਆਂ ਦਿੰਦੇ ਹਾਂ ਅਤੇ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੋ ਵੀ ਤਿਲ ਫੁੱਲ ਸਕਦਾ ਇਸ ਸ਼ੁਭ ਅਵਸਰ 'ਤੇ ਬਾਬਿਆਂ ਦੇ ਦਿਨ 'ਤੇ ਜ਼ਰੂਰ ਆਪਣਾ ਹਿੱਸਾ ਪਾਓ ਜੀ, ਅਤੇ ਬਾਬਿਆਂ ਦਾ ਲੰਗਰ ਵੀ ਦੋ ਦਿਨ ਚੱਲਣਾ ਜੀ, ਅਤੇ ਨਾਲ ਸਾਰੀਆਂ ਸੰਗਤਾਂ ਰਲ ਕੇ ਸੇਵਾ ਕਰਾਓ ਅਤੇ ਬਾਬਾ ਜੀ ਦੇ ਨਾਲ ਲੰਗਰ ਬਾਗ ਵੀ ਲੰਗਰ ਵੀ ਛਕੋ ਅਤੇ ਨਾਲ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਅਤੇ ਮੰਦਰ ਹਰ ਰੋਜ਼ ਖੁੱਲ੍ਹਾ ਰਹਿੰਦਾ, ਜਿਹੜੇ ਦਿਨ ਵੀ ਮਰਜ਼ੀ ਸੰਗਤ ਮੱਥਾ ਟੇਕਣ ਲਈ ਇੱਥੇ ਦਰਬਾਰ 'ਤੇ ਆ ਸਕਦੀ ਹੈ ਜੀ। ਕੋਈ ਕਿਸੇ ਨੂੰ ਕੋਈ ਕਮੀ ਨਹੀਂ ਹੈਗੀ ਜੀ। ਸਵੇਰੇ ਮੰਦਰ ਖੁੱਲ੍ਹ ਜਾਂਦਾ, ਸ਼ਾਮ ਨੂੰ ਜਾ ਕੇ ਛੇ ਵਜੇ ਵਧਾਈ ਦਾ ਜੀ। ਹਰ ਰੋਜ਼ ਮੰਦਰ ਖੁੱਲ੍ਹਾ ਹੁੰਦਾ ਜੀ। ਚਾਹ ਪਾਣੀ ਛਕਣਾ ਸੰਗਤ ਨੂੰ ਚੱਲਦਾ ਹੈ, ਬਾਬਿਆਂ ਦੇ ਦਰਬਾਰ ਵੱਲੋਂ ਸੇਵਾ ਹੈ ਜੀ, ਅਤੇ ਲੰਗਰ ਵੀ ਛਕਣਾ ਤਾਂ ਵੀ ਬਾਬਿਆਂ ਦੀ ਸੇਵਾ ਹੈਗੀ ਆ। ਕੋਈ ਵੀ ਸੰਗਤ ਇਹ ਨਾ ਸੋਚੇ ਕਿ ਐਤਵਾਰ ਨੂੰ ਮੰਦਰ ਖੁੱਲ੍ਹਦਾ, ਹਰ ਰੋਜ਼ ਮੰਦਰ ਖੁੱਲ੍ਹਾ ਹੁੰਦਾ ਜੀ। ਜਿਹੜੇ ਦਿਨ ਵੀ ਮਰਜ਼ੀ ਸੰਗਤ ਮੱਥਾ ਟੇਕਣ ਲਈ ਆ ਸਕਦੀ ਹੈ ਜੀ, ਅਤੇ ਕੋਈ ਵੀ ਕਿਸੇ ਸੰਗਤ ਨੂੰ ਇੱਦਾਂ ਦੀ ਪਰੇਸ਼ਾਨੀ ਨਹੀਂ ਹੈਗੀ, ਜਦੋਂ ਮਰਜ਼ੀ ਆਣ ਕੇ ਮੱਥਾ ਟੇਕ ਕੇ ਆਪਣੇ ਜਾ ਸਕਦੇ ਆ ਜੀ। ਅਤੇ ਅਸੀਂ ਇਸ ਸ਼ੁਭ ਅਵਸਰ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਜੀ, ਅਤੇ ਸਾਰੀਆਂ ਸੰਗਤਾਂ ਆਓ, ਮੇਰੇ ਜਿੰਨੇ ਵੀ ਭੈਣ ਭਰਾ ਹੈਗੇ ਰਲ ਮਿਲ ਕੇ ਸੇਵਾ ਕਰਾਓ ਜੀ, ਅਤੇ ਬਾਬਾ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰੋ ਜੀ, ਅਤੇ ਅਸੀਂ ਸਾਰੀਆਂ ਸੰਗਤਾਂ ਨੂੰ ਇਹ ਵਧਾਈ ਦਿੰਦੇ ਹਾਂ ਜੀ। ਠੀਕ। ਹੋਰ।